ਫਿਰੋਜ਼ਪੁਰ ਵਿੱਚ ਸਤਲੁਜ ਦੇ ਪਾਣੀ ਨੇ ਕਾਫੀ ਕਹਿਰ ਜਿਹੜਾ ਮਚਾਇਆ, ਲੇਕਿਨ ਹੁਣ ਜਿਹੜੀ ਆ ਮੌਸਮ ਨੇ ਕੁਝ ਰਾਹਤ ਜਿਹੜੀ ਆ ਲੋਕਾਂ ਨੂੰ ਦਿੱਤੀ ਆ, ਲੇਕਿਨ ਧੁੱਸੀ ਬੰਨ੍ਹ ਹੈ ਕਈ ਜਗ੍ਹਾ ਵਿੱਚ ਜਿਹੜਾ ਕਮਜ਼ੋਰ ਹੋਇਆ, ਜਿਸ ਨੂੰ ਲੈ ਕੇ ਲੋਕ ਜਿਹੜੇ ਆ ਕਾਫੀ ਜਦੋਜਹਿਦ ਕਰਦੇ ਪਏ ਆ ਉਹਨੂੰ ਮਜ਼ਬੂਤ ਕਰਨ ਵਾਸਤੇ। ਜੇ ਗੱਲ ਕੀਤੀ ਜਾਵੇ ਪਛਾੜੀਆਂ ਦੀ, ਪਛਾੜੀਆਂ ਦੇ ਵਿੱਚ ਵੀ ਜਿਹੜਾ ਬੰਨ੍ਹ ਹੈ ਉਹ ਕਮਜ਼ੋਰ ਹੋਇਆ ਤੇ ਜਿਹੜਾ ਹਬੀਬ ਕੇ ਆ ਉਹ ਵੀ ਕੰਮ ਬੰਨ੍ਹ ਜਿਹੜਾ ਉਹ ਕਮਜ਼ੋਰ ਹੋਇਆ ਸੀ, ਜਿਹਨੂੰ ਮਜ਼ਬੂਤ ਕਰਨ ਦੇ ਸਾਰੇ ਜਿਹੜੀ ਆ ਕੋਸ਼ਿਸ਼ਾਂ ਜਿਹੜੇ ਆਮ ਲੋਕਾਂ ਵੱਲੋਂ ਜਿਹੜੀਆਂ ਕਰਦੇ ਹੋਏ ਦਿਖਾਈ ਵੀ ਦਿੱਤੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਆਖਿਰ ਜਿਹੜਾ ਵੀ ਬੰਨ੍ਹ ਜਿਹੜਾ ਦੂਰੀ ਜਗ੍ਹਾ ਜਿਹੜੀ ਆ ਕਮਜ਼ੋਰ ਹੋਇਆ ਤੇ ਉਹਦੇ ਕਿਸ ਤਰ੍ਹਾਂ ਮਜ਼ਬੂਤੀ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਬਾਈ ਜੀ, ਜਿਹੜਾ ਬੰਨ੍ਹ ਕਮਜ਼ੋਰ ਹੋਇਆ ਇਹਨੂੰ ਕਿਸ ਤਰ੍ਹਾਂ ਮਜ਼ਬੂਤੀ ਦੇ ਰਹੇ ਹੋ?
ਹਾਂਜੀ, ਪਿੰਡ ਗੋਲੇਵਾਲ ਤੋਂ ਮਿੱਟੀ ਲਿਆਂਦੀ ਹੈ ਜੀ। ਵੱਧ ਤੋਂ ਵੱਧ ਮਿੱਟੀ ਲਿਆ ਕੇ ਗੱਟੇ ਭਰ ਕੇ ਬੰਨ੍ਹ ਲਾਏ ਜਾ ਰਹੇ ਆ। ਸੇਵਾਦਾਰ ਬਹੁਤ ਲੱਗੇ ਹੋਏ ਆ, ਵੱਧ ਤੋਂ ਵੱਧ ਸੇਵਾਦਾਰ ਲੱਗੇ ਹੋਏ ਆ ਜੀ।
ਜੇ ਜੇ ਪਾਣੀ ਦੇ ਹਾਲਾਤ ਵੇਖੇ ਜਾਣ ਅੱਜ ਦੀ ਡੇਟ ਦੇ ਵਿੱਚ ਪਾਣੀ ਦੇ ਕਿਸ ਤਰ੍ਹਾਂ ਹਾਲਾਤ?
ਅਤੇ ਹਾਲਾਤ ਪਾਣੀ ਦੇ ਜੀ ਉੱਥੇ ਜੇ ਪੱਧਰ ਖੜ੍ਹਾ ਜੀ ਹੁਣ ਤਾਂ, ਅੱਗੇ ਨਾਲੋਂ ਪਹਿਲਾਂ ਘੱਟ ਗਿਆ ਸੀ, ਫਿਰ ਵੱਧ ਗਿਆ, ਫਿਰ ਘੱਟ ਗਿਆ, ਇੱਦਾਂ ਹੋ ਰਿਹਾ।
ਹੂੰ ਬਟ ਸਮਝਦੇ ਹੋ ਭਾਜੀ, ਜਿਹੜਾ ਮੌਸਮ ਹੈ ਕੁਛ ਰਾਹਤ ਦਿੰਦਾ ਵੀ, ਮਤਲਬ ਕਿ ਜਿਹੜਾ ਭਾਵੇਂ ਰਾਹਤ ਕਾਰਜ ਹੋਣ ਤੇ ਜਾਂ ਪਾਣੀ ਦੇ ਜਿਹੜਾ ਡਰ ਹੈ ਸਤਾ ਰਿਹਾ ਸੀ ਉਹਨਾਂ ਫਰਕ ਪੈਂਦਾ ਜੀ?
ਹਾਂਜੀ,
ਹਾਂਜੀ, ਮੌਸਮ ਵੱਲੋਂ ਤਾਂ ਕੁਛ ਰਾਹਤ ਮਿਲੀ ਹੈ ਜੀ, ਤੇ ਪਰ ਪਾਣੀ ਦਾ ਡਰ ਤਾਂ ਹਜੇ ਵੀ ਓਨਾ ਹੀ ਬਣਿਆ ਹੋਇਆ ਜੀ। ਦੋਨਾਂ ਬੰਨਾਂ ਤੇ, ਜਿਹੜਾ ਪਿਛਲਾ ਬੰਨ ਹੈਗਾ ਪਛਾੜੀਆ ਵਾਲਾ ਉਹਦੇ ਤੇ ਵੀ ਤੇ ਅਲੀਕੇ ਵਾਲੇ ਤੇ ਵੀ ਬੰਨ ਤੇ ਵੀ ਜੀ। ਬਾਕੀ ਅਸੀਂ ਸਮੂਹ ਸਾਡਾ ਨਗਰ ਪੰਚਾਇਤ ਸੰਤਾਂ ਦੀ ਕਿਰਪਾ ਨਾਲ ਅਸੀਂ ਅੱਜ ਸੌ ਟਰਾਲੀ ਦੇ ਕਰੀਬ ਬੰਨ ਤੇ ਲੈ ਕੇ ਆਏ ਹਾਂ ਜੀ। ਸਾਡੀ ਤਾਂ ਇਹੀ ਸੋਚ ਆ ਜੀ, ਅਸੀਂ ਸਾਡੇ ਬੱਚੇ ਭਲਾ ਅੱਧੀ ਰੋਟੀ ਖਾ ਕੇ ਅਸੀਂ ਉਹਨਾਂ ਨੂੰ ਪਾਲ ਲਾਂਗੇ, ਪਰ ਇਹਨਾਂ ਵਾਸਤੇ ਅਸੀਂ ਹਰ ਤਰ੍ਹਾਂ ਆਪਦੇ ਹਿੱਸੇ ਦੀ ਰੋਟੀ ਵੀ ਇਹਨਾਂ ਨੂੰ ਉਨਾ ਚਿਰ ਜਿੰਨਾ ਚਿਰ ਇਹਨਾਂ ਦੇ ਮੁਸੀਬਤ ਆ ਉਹਨਾਂ ਦੇ ਨਾਲ ਅਸੀਂ ਨਜਿੱਠਾਂਗੇ ਜੀ।
ਭਾਜੀ, ਧੁੱਸੀ ਬੰਨ੍ਹ ਜਿਹੜਾ ਹੈਗਾ ਕਈ ਜਗ੍ਹਾ ਕਮਜ਼ੋਰ ਹੋ ਰਿਹਾ, ਦੋ ਜਗ੍ਹਾ ਤਾਂ ਇੱਥੇ ਵੀ ਦਿਖਾਈ ਦੇ ਰਿਹਾ ਜਿੱਥੇ ਸੰਗਤ ਲੱਗੀ ਹੋਈ ਆ ਮਜ਼ਬੂਤ ਵੀ, ਕਾਰਨ ਕੀ ਰਹਿੰਦੇ ਆ ਵੀ ਜਿਹੜੇ ਇਹ ਮਤਲਬ ਕਮਜ਼ੋਰ ਹੋ ਰਿਹਾ ਤਾਂ ਹੁਣ ਕਿਸ ਤਰ੍ਹਾਂ ਮਜ਼ਬੂਤੀ ਦਿੱਤੀ ਜਾ ਰਹੀ ਹੈ?
ਦੇਖੋ ਜੀ, ਸਾਡੇ ਤੋਂ ਤਾਂ ਵੈਸੇ ਦੂਰ ਆ, ਪਰ ਜ਼ਿਆਦਾ ਤਾਂ ਇਹ ਜਿਹੜੀ ਇਹਨਾਂ ਦੀ ਸਥਿਤੀ ਹੈ, ਇਹਨਾਂ ਦੇ ਨਿੱਜੀ ਜਿਹੜੇ ਰਹਿੰਦੇ ਆ ਲੋਕ ਉਹਨਾਂ ਨੂੰ ਪਤਾ ਹੋਊਗੀ, ਪਰ ਸਾਡੇ ਤਾਂ ਇਹ ਆ ਵੀ ਸਾਨੂੰ ਤਾਂ ਵੀ ਸਰਕਾਰਾਂ ਨੇ ਕੁਛ ਕਰਨਾ ਤੇ ਅਸੀਂ ਤਾਂ ਸੇਵਾ ਜਿਵੇਂ ਸਾਨੂੰ ਪਿੰਡਾਂ ਤੌਰ ਤੇ ਸਾਡੀ ਸੇਵਾ ਲੱਗੀ, ਅਸੀਂ ਤਾਂ ਵੱਧ ਚੜ੍ਹ ਕੇ ਜੀ ਅਸੀਂ ਭਰਾਵਾਂ ਦੇ ਨਾਲ ਆ ਜੀ। ਸਾਨੂੰ ਤਾਂ ਜਿਵੇਂ ਵੀ ਆਉਣਗੇ, ਜਿੰਨਾ ਚਿਰ ਵੀ ਇਹ ਵਿਚਾਰੇ ਵੀਰ ਭਰਾ ਜਿੰਨੇ ਜਿਵੇਂ ਜਿਵੇਂ ਪਾਣੀ ਪਿੱਛੇ ਹਟਦਾ, ਸਾਡੇ ਸੰਤਾਂ ਦੀ ਜਿਵੇਂ ਡਿਊਟੀ ਲੱਗੂ ਪਿੰਡ ਵੱਲੋਂ, ਅਸੀਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਨਜਿੱਠਣ ਨੂੰ ਤਿਆਰ ਹਾਂ ਜੀ। ਜੋ ਵੀ ਸਥਿਤੀ ਇਹਨਾਂ ਦੀ ਹੋਊਗੀ ਅਸੀਂ ਉਹਨਾਂ ਦੇ ਨਾਲ ਹਾਂ ਜੀ।
ਇਹ ਹਾਲਾਤਾਂ ਦੇ ਵਿੱਚ ਭਾਜੀ ਜਿਹੜੇ ਤੁਸੀਂ ਬੰਨ੍ਹ ਨੂੰ ਮਜ਼ਬੂਤੀ ਦੇ ਰਹੇ ਹੋ, ਕਾਫੀ ਜਿਹੜੇ ਲੋਕ ਆ ਸੰਗਤ ਵੀ ਇੱਥੇ ਦੇਖਣ ਨੂੰ ਮਿਲਦੀ ਪਈ ਆ, ਕਿੰਨਾ ਕੁ ਫਰਕ ਪਿਆ ਅੱਗੇ ਨਾਲੋਂ ਤੇ ਮੌਸਮ ਦਾ ਕਿੰਨਾ ਫਰਕ ਆ ਜੀ?
ਮੌਸਮ ਦਾ ਅੱਗੇ ਨਾਲੋਂ ਜੀ ਫਰਕ ਆ ਜੀ, ਤੇ ਲੋਕਾਂ ਦਾ ਉਤਸ਼ਾਹ ਬਹੁਤ ਆ ਜੀ। ਸਾਰੇ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ ਜੀ। ਪਿੰਡਾਂ ਕੰਨੀਓਂ, ਹਰ ਇੱਕ ਪਿੰਡ ਕੰਨੀਓਂ ਸਾਥ ਮਿਲ ਰਿਹਾ ਜੀ।
ਕਾਫੀ ਦੂਰ ਦੂਰ ਤੋਂ ਵੀ ਲੋਕ ਆ ਰਹੇ,
ਬਹੁਤ ਦੂਰ ਦੂਰ ਤੋਂ, ਪੰਜਾਬ, ਹਰਿਆਣਾ, ਸਾਰੀਆਂ ਸਟੇਜਾਂ ਨੇੜੇ ਤੇੜੇ ਦੀਆਂ ਜੀ ਆਪਣੇ ਆ ਰਹੀਆਂ ਜੀ।
ਬਹੁਤ ਦੂਰ ਦੂਰ ਤੋਂ ਹੀ ਪੰਜਾਬ।
ਹਰਿਆਣੇ ਤੋਂ ਵੀ ਆ ਰਹੇ ਆ ਵੀਰ, ਰਾਜਸਥਾਨ ਤੋਂ ਵੀ ਆ ਰਹੇ ਆ, ਯੂਪੀ ਤੋਂ ਵੀ ਆ ਰਹੇ ਆ, ਸਾਰੀਆਂ ਸਟੇਜਾਂ 'ਚੋਂ ਵੀਰ ਆ ਰਹੇ ਆ ਜੀ। ਮਿੱਟੀ ਦੀ ਸੇਵਾ ਲੈ ਕੇ ਜੋ ਵੀ ਆਏ ਜੀ, ਖਾਣੇ ਦਾਣੇ ਦੀ ਸੇਵਾ ਲੈ ਕੇ ਉੱਪਰ ਰਹੇ ਆ ਜੀ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਕਹਿੰਦੇ ਵੀ ਜਿਹੜੀ ਸੰਗਤ ਆ ਉਹ ਕਾਫੀ ਜਿਹੜੀ ਇੱਥੇ ਪਹੁੰਚ ਰਹੀ ਆ। ਤੁਹਾਨੂੰ ਇੱਕ ਵਾਰੀ ਅਸੀਂ ਤਸਵੀਰਾਂ ਦਿਖਾ ਦਿੰਦੇ ਆ ਵੀ ਜਿਹੜੇ ਬੰਨਾਂ ਦੀਆਂ ਵੀ ਬੰਨ ਜਿਹੜੇ ਹੈਗੇ ਆ ਉਹ ਕਾਫੀ ਜਿਹੜੇ ਆ ਉਹ ਕਮਜ਼ੋਰ ਜਿਹੜੇ ਆ ਹੋ ਚੁੱਕੇ ਸੀ, ਜਿਸ ਕਰਕੇ ਲੋਕਾਂ ਨੂੰ ਕਾਫੀ ਜਿਹੜਾ ਡਰ ਹੈ ਉਹ ਸਤਾਉਂਦਾ ਹੋਇਆ ਦਿਖਾਈ ਦਿੱਤਾ। ਜੇ ਲੋਕ ਜਿਹੜੇ ਆ ਹੁਣ ਬੰਨਾਂ ਤੇ ਪਹੁੰਚ ਕੇ ਸਾਰੀ ਜਿਹੜੀ ਆ ਉਹ ਸੇਵਾ ਕਰਦੇ ਹੋਏ ਵੀ ਦਿਖਾਈ ਦੇ ਰਹੇ ਆ, ਕਿਉਂਕਿ ਦੋ ਬੰਨ ਹੈਗੇ ਆ, ਇੱਕ ਪਛਾੜੀਆਂ ਦਾ ਜਿਹੜਾ ਬੰਨ ਸੀਗਾ ਉਹ ਵੀ ਲੋਕਾਂ ਵੱਲੋਂ ਜਿਹੜੀ ਆ ਅਪੀਲ ਕੀਤੀ ਗਈ ਆ ਵੀ ਜਿਹੜਾ ਇਹ ਕਮਜ਼ੋਰ ਹੋ ਗਿਆ ਸੀ, ਜਿਹਨੂੰ ਪੱਕਾ ਕਰਨ ਦੀ ਜਿਹੜੀ ਆ ਮਜ਼ਬੂਤੀ ਦੀ ਲੋੜ ਹੈ, ਤੇ ਲੋਕ ਜਿਹੜੇ ਆ ਉੱਥੇ ਵੀ ਜਿਹੜੀ ਸੰਗਤ ਆ ਇਕੱਠੀ ਹੋ ਕੇ ਉਹਨੂੰ ਵੀ ਮਜ਼ਬੂਤ ਤੁਸੀਂ ਦੇਖ ਸਕਦੇ ਹੋ ਵੀ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਤੇ ਇੱਕ ਜਿਹੜਾ ਪਹਿਲਾਂ ਹਬੀਬ ਕੇ ਜਿਹੜਾ ਬੰਨ ਸੀਗਾ ਉਹਨੂੰ ਵੀ ਜਿਹੜਾ ਮਜ਼ਬੂਤੀ ਲੋਕਾਂ ਵੱਲੋਂ ਜਿਹੜੀ ਆ ਉਹ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਸੰਗਤ ਹੈ, ਜਿੱਥੇ ਵੀ ਪਤਾ ਲੱਗਦਾ ਵੀ ਬੰਨ ਥੋੜੇ ਕਮਜ਼ੋਰ ਹੁੰਦੇ ਆ, ਉਹਦੀਆਂ ਜਿਹੜੀ ਉੱਥੇ ਪਹੁੰਚ ਕੇ ਤੇ ਆਪਣੀ ਜਿਹੜੀ ਆ ਉਹ ਸੇਵਾ ਦਿੰਦੇ ਆ ਤੇ ਉਹਨੂੰ ਮਜ਼ਬੂਤੀ ਕਰਨ ਵਾਸਤੇ ਹਰ ਹਿੱਲਾ ਜਿਹੜਾ ਉਹ ਕਰਦੇ ਦਿਖਾਈ ਦਿੰਦੇ ਆ। ਮੌਸਮ ਦਾ ਕਾਫੀ ਫਰਕ ਜਿਹੜਾ ਅੱਜ ਦਿਖਾਈ ਦੇ ਰਿਹਾ ਵੀ, ਕਿਉਂਕਿ ਮੌਸਮ ਜਿਹੜਾ ਹੈਗਾ ਵੀ ਉਹ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਜਿਹੜਾ ਖੁੱਲਿਆ ਹੋਇਆ ਦਿਖਾਈ ਦੇ ਰਿਹਾ। ਹੁਣ ਬਾਰਿਸ਼ ਨਹੀਂ ਹੈਗੀ, ਜਿਸ ਕਰਕੇ ਕੁਝ ਰਾਹਤ ਜਿਹੜੀ ਆ ਉਹ ਲੋਕਾਂ ਨੂੰ ਮਿਲਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਬੰਨ ਦੇ ਉੱਤੇ ਵੀ ਕਿਸ ਤਰ੍ਹਾਂ ਲੋਕ ਗੱਟੂ ਲਾ ਕੇ ਵੀ ਉਸ ਨੂੰ ਜਿਹੜੀ ਆ ਮਜ਼ਬੂਤੀ ਦੇਣ ਦਾ ਕੰਮ ਕੀਤਾ ਜਾ ਰਿਹਾ। ਲੇਕਿਨ ਜੇ ਸਤਲੁਜ ਦਰਿਆ ਦੇ ਅੰਦਰ ਵੇਖੀਏ ਤੇ ਕਿਸ ਤਰ੍ਹਾਂ ਪਾਣੀ ਦਾ ਬਹਾਵ ਜਿਹੜਾ ਹੈ ਉਹ ਵੀ ਅਜੇ ਤੇਜ਼ੀ ਦੇ ਨਾਲ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਤਸਵੀਰਾਂ ਇਸ ਗੱਲ ਦੀ ਗਵਾਹੀ ਭਰਦੀਆਂ ਪਈਆਂ ਵੀ ਸਤਲੁਜ ਦਾ ਜਿਹੜਾ ਪਾਣੀ ਆ ਕਈ ਜਗ੍ਹਾ ਜਿਹੜਾ ਉਹ ਮਾਰ ਕਰਦਾ ਪਿਆ, ਖਾਸ ਤੌਰ ਤੇ ਬੰਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀਆਂ ਉਹ ਪਾਣੀ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਨੇ, ਉਹ ਜਿਹਨੂੰ ਰੋਕਣ ਵਾਸਤੇ ਲੋਕਾਂ ਵੱਲੋਂ ਉਹ ਸਾਰੇ ਰਾਹਤ ਜਿਹੜੇ ਕੰਮ ਹੈ ਉਹ ਕੀਤੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਕੀ ਹਾਲਾਤ ਨੇ ਜਿਹੜੇ ਸਤਲੁਜ ਦਰਿਆ ਦੇ। ਤੁਹਾਨੂੰ ਅਸੀਂ ਤਸਵੀਰਾਂ ਇੱਥੋਂ ਲਾਈਵ ਵਿਖਾ ਰਹੇ ਹਾਂ ਵੀ ਇਹ ਜਿਹੜੇ ਤਸਵੀਰਾਂ ਨੇ, ਇਹ ਦੋ ਬੰਨ ਜਿਹੜੇ ਆ ਇਹ ਕਮਜ਼ੋਰ ਜਿਹੜੇ ਆ ਉਹ ਕਰ ਚੁੱਕੇ ਆ ਵੀ ਜਿਸ ਕਰਕੇ ਕਾਫੀ ਮੁਸ਼ਕਲਾਂ ਜਿਹੜੀਆਂ ਇੱਥੋਂ ਦੇ ਲੋਕਾਂ ਨੂੰ ਜਿਹੜੀਆਂ ਆ ਰਹੀਆਂ। ਖਾਸ ਤੌਰ ਤੇ ਪਛਾੜੀਆਂ ਬੰਨ ਉਹਦੇ ਵੀ ਜਿਹੜੀ ਆ ਕਾਫੀ ਜਿਹੜਾ ਵੀ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕਮਜ਼ੋਰ ਹੋਇਆ, ਜਿਸ ਨੂੰ ਪੱਕਾ ਕਰਨ ਵਾਸਤੇ ਵੀ ਲੋਕ ਜਿਹੜੇ ਇੱਥੇ ਪਹੁੰਚੇ ਆ, ਮਿੱਟੀ ਲੈ ਕੇ ਦੂਰੋਂ ਦੂਰੋਂ ਜਿਹੜੇ ਇੱਥੇ ਇਹ ਪਹੁੰਚਦੇ ਹੋਏ ਦਿਖਾਈ ਦੇ ਰਿਹਾ। ਇੱਕ ਆ ਵੇਖੋ ਤਸਵੀਰਾਂ ਜਿਹੜੀਆਂ ਸਤਲੁਜ ਦੀਆਂ, ਕਿਸ ਤਰ੍ਹਾਂ ਪਾਣੀ ਘੁੰਮਣ ਘੁਮੇਰੀਆਂ ਜਿਹੜੀਆਂ ਕੱਢਦਾ ਹੋਇਆ ਦਰਿਆ ਦੇ ਵਿੱਚ ਦਿਖਾਈ ਦੇ ਰਿਹਾ ਤੇ ਕਿਨਾਰਿਆਂ ਨੂੰ ਜਿਹੜਾ ਮਾਰ ਕਰਦਾ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਨੋਚਾਂ ਜਿਹੜੀਆਂ ਉਹ ਉਹਨਾਂ ਨੂੰ ਢਾਹ ਲੱਗਦੀ ਆ, ਉਹ ਟੁੱਟਦੀਆਂ ਤੇ ਜਿਨ੍ਹਾਂ ਨੂੰ ਪੱਕਾ ਕਰਨ ਵਾਸਤੇ ਹੁਣ ਸੰਗਤ ਜਿਹੜੀ ਆ ਉਹ ਲੱਗੀ ਹੋਈ ਆ, ਕਿਉਂਕਿ ਇਹ ਜਿਹੜਾ ਖਤਰਾ ਇਹ ਕਾਫੀ ਜਿਹੜਾ ਖਤਰਾ ਹੈ, ਚਾਹੇ ਪਛਾੜੀਆਂ ਦਾ ਬੰਨ ਹੋਵੇ ਚਾਹੇ ਹਬੀਬਕੇ ਦਾ ਬੰਨ ਹੋਵੇ, ਜੇ ਇਹਨੂੰ ਨੁਕਸਾਨ ਹੁੰਦਾ ਕਈ ਜਿਹੜੇ ਦਰਜਨਾਂ ਪਿੰਡ ਜਿਹੜੇ ਆ ਇਹਦੀ ਚਪੇਟ ਵਿੱਚ ਆ ਜਾਣਗੇ ਤੇ ਨਾਲ ਹੀ ਇਹਦੀ ਮਾਰ ਜਿਹੜੀ ਆ ਉਹ ਸ਼ਹਿਰ ਤੱਕ ਵੀ ਜਾਏਗੀ, ਸ਼ਹਿਰ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ, ਜਿਸ ਕਰਕੇ ਲੋਕ ਕਾਫੀ ਜਿਹੜੇ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋ ਕੇ ਇਸ ਨੂੰ ਜਿਹੜਾ ਵੀ ਮਜ਼ਬੂਤ ਕਰਨ ਵਿੱਚ ਲੱਗੇ ਹੋਏ ਨੇ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੀ ਸੰਗਤ ਹੈਗੀ ਆ ਉਹ ਇੱਥੇ ਜਿਹੜੀ ਲੱਗੀ ਹੋਈ ਆ, ਜੋ ਦੇਖਦੇ ਪਏ ਆ ਵੀ ਕਿਸ ਤਰ੍ਹਾਂ ਲੋਕ ਜਿਹੜੇ ਆ ਵਧੀਆ ਤਰੀਕੇ ਦੇ ਨਾਲ ਇਹਨੂੰ ਮਜ਼ਬੂਤੀ ਦੇਣ ਦਾ ਕੰਮ ਕਰਦੇ ਪਏ ਆ। ਸਮਾਜ ਸੇਵੀ ਸੰਸਥਾਵਾਂ ਨੇ ਇਹਨਾਂ ਦੀ ਜਿਹੜੀ ਆ ਮਜ਼ਬੂਤੀ ਕਰਦੇ ਲੋਕਾਂ ਦੀ ਜਿਹੜੀ ਆ ਹੈਲਪ ਕਰਦੀ ਪਈ ਆ, ਉਹਨਾਂ ਨੂੰ ਲੰਗਰ ਚਾਹ ਪਾਣੀ ਸਾਰਾ ਕੁਝ ਇੰਤਜ਼ਾਮ ਜਿਹੜਾ ਉਹਨਾਂ ਵਾਸਤੇ ਜਿਹੜਾ ਦੂਰੋਂ ਦਹਾਕਿਆਂ ਤੋਂ ਆ ਕੇ ਜਿਹੜਾ ਉਹਨਾਂ ਵਾਸਤੇ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਇਕਜੁੱਟਤਾ ਜਿਹੜੀ ਆ ਉਹ ਸਭ ਤੋਂ ਜ਼ਰੂਰੀ ਹੁੰਦੀ ਹੈ। ਇਕਜੁੱਟਤਾ ਦੇ ਜਿਹੜੀ ਆ ਲੋਕ ਆ ਉਹ ਉਹਦਾ ਕਹਿੰਦੇ ਵੀ ਦਿਖਾਈ ਦੇ ਰਹੇ ਆ ਵੀ ਲੋਕ ਜਿਹੜੇ ਇੱਕ ਬਿਲਕੁਲ ਇੱਕ ਮਿੱਕ ਹੋ ਕੇ ਪੰਜਾਬ ਪੰਜਾਬੀਅਤ ਦੀ ਰਖਵਾਲੀ ਜਿਹੜਾ ਕਰਦਾ ਹੋਇਆ ਦਿਖਾਈ ਦੇ ਰਿਹਾ। ਇੱਥੋਂ ਤੱਕ ਕਿ ਹਰਿਆਣਾ ਤੋਂ ਲੋਕ ਵੀ ਜਿਹੜੇ ਆ ਕੇ ਵੀ ਇਹ ਕਹਿ ਸਕਦੇ ਪੰਜਾਬੀਆਂ ਦਾ ਸਾਥ ਦਿੰਦੇ ਪਏ ਆ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈਗਾ ਇੱਕ ਦੂਜੇ ਦੇ ਨਾਲ ਖੜਨ ਦਾ ਸਮਾਂ ਹੈਗਾ, ਕਿਉਂਕਿ ਬੜੇ ਮੁਸ਼ਕਲ ਹਾਲਾਤ ਨੇ ਪਾਣੀ ਦੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤਾਂ ਕਾਫੀ ਜਿਹੜਾ ਨੁਕਸਾਨ ਪੰਜਾਬ ਜਿਹੜਾ ਉਹ ਝੇਲ ਚੁੱਕਾ ਤੇ ਅੱਗੋਂ ਹੋਰ ਨੁਕਸਾਨ ਨਾ ਹੋਵੇ, ਜਿਸ ਕਰਕੇ ਵੀ ਪੰਜਾਬ ਪੰਜਾਬ ਦੇ ਜਿਹੜੇ ਲੋਕ ਹੈਗੇ ਆ ਇਹ ਜਦੋਜਹਿਦ ਜਿਹੜੀ ਕਰਦੇ ਪਏ ਆ ਵੀ ਜਿੱਥੇ ਵੀ ਧੁੱਸੀ ਬੰਨ੍ਹ ਕਮਜ਼ੋਰ ਹੁੰਦਾ ਉੱਥੇ ਪਹੁੰਚ ਜਾਂਦੇ ਆ ਤੇ ਉੱਥੇ ਜਿਹੜੀ ਆ ਵੀ ਇਹਦੀ ਕਹਿ ਸਕਦੇ ਆ ਮਜ਼ਬੂਤੀ ਵਾਸਤੇ ਹਰ ਯਤਨ ਜਿਹੜੇ ਉਹ ਕੀਤੇ ਜਾ ਰਹੇ ਨੇ। ਪ੍ਰਸ਼ਾਸਨ ਵੱਲੋਂ ਵੀ ਸਾਰੇ ਇੰਤਜ਼ਾਮ ਕੀਤੇ ਗਏ ਨੇ, ਚਾਹੇ ਉਹ ਹੈਲਥ ਡਿਪਾਰਟਮੈਂਟ ਹੋਵੇ ਤੇ ਜਾਂ ਫਿਰ ਵੀ ਕਿਸੇ ਵੀ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਹੋਵੇ, ਉਹਨਾਂ ਦੀ ਜਿਹੜੀ ਆ ਵੀ ਜ਼ਰੂਰ ਜਿਹੜੀ ਆ ਸਾਰ ਲਿੱਤੀ ਜਾ ਰਹੀ ਹੈ ਤੇ ਉੱਥੇ ਪਹੁੰਚਾਈਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ
ਮੈਮ, ਤੁਸੀਂ ਅੱਜ ਬੈਕ ਪਛਾੜੀਆਂ ਪਹੁੰਚੇ ਹੈਗੇ ਹੋ, ਉੱਥੇ ਹਾਲਾਤ ਵੀ ਦੇਖਿਆ ਕਿ ਪਾਣੀ ਦਾ ਲੈਵਲ ਕਾਫੀ ਹੈਗਾ ਤੇ ਲੋਕੀ ਬੰਨ ਨੂੰ ਮਜ਼ਬੂਤ ਕਰ ਰਹੇ ਹੈਗੇ ਆ, ਤੇ ਹੈਲਥ ਫੈਸਿਲਿਟੀ ਵੱਲੋਂ ਤੁਸੀਂ ਕੀ ਮਤਲਬ ਪ੍ਰੋਵਾਈਡ ਕੀਤਾ ਮੈਮ ਇਹਨਾਂ ਨੂੰ?
ਹਾਂ, ਹੈਲਥ ਫੈਸਿਲਿਟੀ ਤਾਂ ਇਸ ਤਰ੍ਹਾਂ ਹੈ ਕਿ ਕੈਂਪਸ ਤਾਂ ਵੈਸੇ ਸਭ ਜਗ੍ਹਾ ਲੱਗੇ ਹੋਏ ਆ, ਪਰ ਕਿਉਂਕਿ ਇਹਨਾਂ ਦਾ ਮੋਬਾਈਲ ਕੰਮ ਚੱਲ ਰਿਹਾ ਹੈ, ਆਉਂਦੇ ਆ ਟਰਾਲੀਆਂ ਤੇ ਤੇ ਕੰਮ ਕਰਕੇ ਸ਼ਾਮ ਤੱਕ ਚਲੇ ਜਾਣਾ। ਸੋ ਮੈਂ ਮੋਤਬਰ ਬੰਦਿਆਂ ਨੂੰ ਮਿਲੀ ਹਾਂ, ਉਹਨਾਂ ਨੇ ਕਿਹਾ ਕਿ ਸਾਨੂੰ ਮਾਰਨਿੰਗ ਈਵਨਿੰਗ ਸ਼ਿਫਟ ਦੇ ਵਿੱਚ ਜਿਹੜਾ ਕੈਂਪ ਲਗਾ ਦਿਓ, ਪਲੱਸ ਇਹ ਤੋਂ ਇਲਾਵਾ ਇੱਕ ਐਂਬੂਲੈਂਸ ਜਿਹੜੀ ਇੱਥੇ ਪਾਰਕ ਕਰਾ ਦਿਓ, ਜਦ ਤੱਕ ਕਿ ਕੋਈ ਵੀ ਅਨਹੋਣੀ ਹੋਵੇ ਤੇ ਮੌਕੇ ਤੇ ਐਂਬੂਲੈਂਸ ਹੋਵੇ। ਸੋ ਇਸ ਸਮੇਂ ਮੇਰੇ ਨਾਲ ਹੀ ਨੇ, ਅਸੀਂ ਉਹ ਪ੍ਰਬੰਧ ਕਰਦੇ ਪਏ ਹਾਂ। ਸੋ ਮਾਰਨਿੰਗ ਤੋਂ ਜਿਹੜਾ ਉਹ ਐਂਬੂਲੈਂਸ ਪਾਰਕ ਹੋ ਜਾਏਗੀ, ਪਲੱਸ ਕੈਂਪ ਮਾਰਨਿੰਗ ਈਵਨਿੰਗ ਲਗਾ ਦਾਂਗੇ।
ਮੈਮ, ਹੋਰ ਐਂਬੂਲੈਂਸਸ ਬਾਕੀ ਡਿਸਟ੍ਰਿਕਟਸ ਤੋਂ ਵੀ ਆਈਆਂ ਤੇ?
ਹਾਂ, ਮੈਨੂੰ ਫਰੀਦਕੋਟ ਤੋਂ ਸਿਵਲ ਸਰਜਨ ਜਿਹੜੇ ਉਹ ਐਂਬੂਲੈਂਸ ਪ੍ਰੋਵਾਈਡ ਕਰਦੇ ਪਏ ਤੇ ਬਾਕੀ ਡੀਸੀ ਮੈਡਮ ਦਾ ਵੀ ਫੋਨ ਆਇਆ ਮੈਨੂੰ, ਚੀਫ ਸੈਕਟਰੀ ਸਾਹਿਬ ਵੀ ਸਪੋਰਟ ਕਰ ਰਹੇ, ਹੈਲਥ ਮਿਨਿਸਟਰ ਸਾਹਿਬ, ਸਟੇਟ ਵੀ ਸਪੋਰਟ ਕਰਦੀ ਪਈ। ਸੋ ਕੋਈ ਵੀ ਚੀਜ਼ ਦੀ ਲੋੜ ਹੈ, ਅਸੀਂ ਟਾਈਮ ਟੂ ਟਾਈਮ ਉਹਨਾਂ ਨੂੰ ਅਪਡੇਟ ਦੇ ਰਹੇ ਹਾਂ ਤੇ ਪੂਰੀ ਮਦਦ ਆ ਰਹੀ ਹੈ।
ਮੈਂ ਪਾਣੀ ਦਾ ਕਾਫੀ ਥਾਂ ਤੇ ਜਿਹੜਾ ਹੈਗਾ ਪਾਣੀ ਜ਼ਿਆਦਾ ਹੈਗਾ ਤੇ ਕਈ ਥਾਂ ਤੇ ਆਪਾਂ ਕੈਂਪਸ ਲਗਾਏ ਹੈਗੇ ਆ। ਕਿਹੜੀ ਕਿਹੜੀ ਥਾਂ ਤੇ ਆਪਣੇ ਕੈਂਪਸ ਲੱਗੇ ਆ ਤੇ ਕਿੰਨੇ ਪੇਸ਼ੈਂਟ ਹੁਣ ਤੱਕ ਆਪਾਂ ਚੈੱਕ ਕਰ ਚੁੱਕੇ ਹਾਂ ਮੈਮ?
ਹਾਂ, ਕੈਂਪਸ ਤਾਂ ਦੇਖੋ, ਕੈਂਪ ਜਿਹੜੇ ਰਿਲੀਫ ਕੈਂਪਸ ਹੈ ਉਹ ਤੇ ਅੱਠ ਹੈ, ਪਰ ਉਹ ਤੋਂ ਇਲਾਵਾ ਮੈਡੀਕਲ ਕੈਂਪ ਬਹੁਤ ਲੱਗ ਚੁੱਕੇ ਹੁਣ ਤੱਕ ਤਾਂ ਅਹ ਕਰੀਬ ਅਹ, ਜਿੱਦਾਂ ਤੋਂ ਸਾਢੇ ਸੱਤ ਕਰੀਬ ਦੇ ਸਾਢੇ ਸੱਤ ਸੌ ਦੇ ਕਰੀਬ ਲੱਗ ਚੁੱਕੇ ਹੈ। ਪਰ ਇਹ ਫੈਸਿਲਿਟੀ ਜਿਹੜੀ ਦੇਖਦੇ ਹੋਏ ਡੇ ਟੂ ਡੇ ਬੇਸ ਤੇ ਰਿਪੋਰਟ ਬਦਲਦੀ ਹੈ, ਕਿਉਂਕਿ ਅਸੀਂ ਹੁਣ ਜਿੱਦਾਂ ਇੱਥੇ ਦੇਖਦੇ ਪਏ ਹਾਂ, ਇੱਥੇ ਕੈਂਪ ਦਾ ਸਾਨੂੰ ਪਤਾ ਨਹੀਂ ਸੀਗਾ, ਪਰ ਕਿਉਂਕਿ ਇਹ ਹੁਣ ਮੈਂ ਜਗ੍ਹਾ ਵਿਜ਼ਿਟ ਕੀਤੀ ਹੈ ਤੇ ਕੈਂਪ ਮੈਂ ਲਗਾ ਦੂੰਗਾ। ਸੋ ਉਹ ਤੋਂ ਇਲਾਵਾ ਜਿਹੜੀ ਐਂਬੂਲੈਂਸਿਸ ਹੈ ਉਹ ਮੇਰੇ ਕੋਲ ਆਪਣੀਆਂ ਜਿਹੜੀਆਂ, ਉਹ ਤੋਂ ਇਲਾਵਾ ਬਾਹਰਲੀ ਡਿਸਟ੍ਰਿਕਟਸ ਤੋਂ ਵੀ ਸਪੋਰਟ ਆਉਂਦੀ ਪਈ ਹੈ।
ਮਿੱਟੀ ਦੀਆਂ ਭਰ ਭਰ ਕੇ ਟਰਾਲੀਆਂ ਇੱਥੇ ਜਿਹੜੀਆਂ ਪਹੁੰਚੀਆਂ ਗਈਆਂ, ਜੋ ਦਿਖਾਉਂਦੀਆਂ ਵੀ ਲੋਕ ਕਿੰਨੀ ਦੂਰ ਤੋਂ ਜਿਹੜੇ ਆ ਇਹ ਟਰਾਲੀਆਂ ਲੈ ਕੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਮਿੱਟੀ ਲੈ ਕੇ ਆ ਰਹੇ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਘਾਟ ਨਾ ਰਵੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੋਰ ਨਾ ਵਧੇ, ਜਿਸ ਕਰਕੇ ਲੋਕ ਜਿਹੜੀ ਹਰ ਜਦੋਜਹਿਦ ਜਿਹੜੀ ਆ ਉਹ ਕਰਦੇ ਹੋਏ ਦਿਖਾਈ ਦੇ ਰਹੇ ਆ। ਜਿੱਥੋਂ ਤੱਕ ਨਿਗਾਹ ਜਾਂਦੀ ਆ ਉੱਥੋਂ ਤੱਕ ਇਹ ਜਿਹੜੀਆਂ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੀਆਂ ਵੀ ਮਿੱਟੀ ਨਾਲ ਭਰੀਆਂ, ਗੱਟੂ ਨਾਲ ਭਰੀਆਂ ਹੋਈਆਂ ਜਿਹੜੀਆਂ ਟਰਾਲੀਆਂ ਉਹ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜੋ ਦਿਖਾਉਂਦੀਆਂ ਵੀ ਲੋਕ ਜਿਹੜੇ ਆ ਪੂਰੇ ਮੁਸਤੈਦ ਹੋ ਕੇ ਤੇ ਪੂਰੇ ਇਕਜੁੱਟਤਾ ਦਿਖਾ ਕੇ ਵੀ ਇੱਕ ਵੀ ਕਹਿ ਸਕਦੇ ਆ ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਉਹ ਇੱਕ ਦੂਜੇ ਦਾ ਸਹਾਰਾ ਬਣਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਬਜ਼ੁਰਗ ਜਿਹੜੇ ਆ ਉਹ ਵੀ ਇੱਥੇ ਨਜ਼ਰ ਆ ਰਹੇ ਆ ਵੀ ਇਸ ਉਮਰ ਦੇ ਵਿੱਚ ਵੀ ਲੋਕਾਂ ਦਾ ਹੌਸਲਾ ਵਧਾਉਣ ਵਾਸਤੇ, ਨੌਜਵਾਨਾਂ ਦਾ ਹੌਸਲਾ ਵਧਾਉਣ ਵਾਸਤੇ ਇੱਥੇ ਜਿਹੜੇ ਪਹੁੰਚੇ ਹੋਏ ਨੇ। ਇਹਨਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਪੂ ਜੀ, ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਅੱਜ ਬੰਨ ਤੇ ਖੜੇ ਹੋ, ਕੀ ਮਨ ਦੇ ਵਿੱਚ ਹੈ ਤੁਹਾਡੇ?
ਓਏ ਗੁਰੂ ਕਿਰਪਾ ਕਰੇ, ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਸਭ ਦਾ ਹੀ ਭਲਾ ਕਰੇ, ਇੰਨੀ ਸੰਗਤਾਂ ਦੀ ਸੇਵਾ ਮਨਜ਼ੂਰ ਕਰੇਗਾ।
ਹੁਣ ਤੇ ਤੁਸੀਂ ਮਤਲਬ ਇਸ ਉਮਰ ਦੇ ਵਿੱਚ ਬੰਨ ਤੇ ਆਏ ਹੋ, ਤੁਹਾਨੂੰ ਲੱਗਦਾ ਨਹੀਂ ਮੁਸ਼ਕਲ ਆਉਂਦੀਆਂ? ਤੁਹਾਨੂੰ ਵੀ ਆਉਂਦੀਆਂ?
ਨਹੀਂ, ਮੈਂ ਨਾ ਗੁਰੂ ਕਿਰਪਾ ਕਰੇ ਮਹਾਰਾਜ, ਅਸੀਂ ਨੇ ਵਿੱਚ ਨਾਲ ਬੈਠਾ ਮੈਂ ਅੱਗੇ ਬਣ ਤੇ ਮੈਂ ਨਾ ਕਿਰਪਾ ਕਰੀ ਨਿੱਕੇ ਬੱਚੇ ਨੇ, ਚਲੋ ਆ ਬਚਾਈ ਸਾਨੂੰ, ਸਾਰਿਆਂ ਨੂੰ ਬਚਾਈ, ਇਕੱਲੇ ਨੂੰ ਨਾ ਬਚਾਈ, ਸਾਰੀ ਦੁਨੀਆ ਨੂੰ ਬਚਾ।
ਹੂੰ ਵੀ ਸਰਬੱਤ ਦਾ ਭਲਾ ਵਾਸਤੇ ਜਿਹੜੀ ਆ ਅਰਦਾਸ ਕਰਦੇ ਦਿਖਾਈ ਦੇ ਰਹੇ ਆ।
ਨਾ ਸਭ ਦਾ ਭਲਾ ਕਰੀ, ਇਕੱਲੇ ਦਾ ਨਾ ਭਲਾ ਕਰੀ, ਇਕੱਲੇ ਦੇ ਸਰੰਗਣੀ ਦੇ ਲੰਮਣੇ ਪਾਣੀ ਡਿੱਗ ਪਾ ਮਰ ਜਾ, ਉਹ ਮਾਲਕ ਭਲਾ ਕਰੇਗਾ ਸਭ ਦਾ, ਇੰਨੀ ਸੰਗਤਾਂ ਦੀ ਸੇਵਾ ਮਨਜ਼ੂਰ ਕਰੇਗਾ।
ਅੱਜ ਦਾ ਮੌਸਮ 'ਚ ਫਰਕ ਪਿਆ ਥੋੜਾ ਜਿਹਾ ਬਾਪੂ?
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ,
ਦੇਖੋ ਜੀ, ਮੌਸਮ ਦਾ ਜਿਹੜਾ ਫਰਕ ਪਿਆ ਵੀ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਵੀ ਜਿਹੜੇ ਆ ਅਰਦਾਸਾਂ ਕਰਦੇ ਹੋਏ ਦਿਖਾਈ ਦੇ ਰਹੇ ਦੇ ਰਹੇ ਵੀ ਜਿਹੜੇ ਕਹਿ ਸਕਦੇ ਸਰਬੱਤ ਦਾ ਜਿਹੜਾ ਭਲਾ ਹੋਵੇ, ਇਹ ਜਿਹੜੀ ਅਰਦਾਸ ਕਰਦੇ ਹੋਏ ਵੀ ਦਿਖਾਈ ਦੇ ਰਿਹਾ, ਕਿਉਂਕਿ ਅੱਜ ਦੇ ਹਾਲਾਤ ਦੇ ਵਿੱਚ ਸਾਰਿਆਂ ਨੂੰ ਇਕਜੁੱਟ ਹੋ ਕੇ ਜਿਹੜਾ ਕੰਮ ਕਰਨਾ ਚਾਹੀਦਾ ਤੇ ਉਹ ਕੰਮ ਕਰਦੇ ਹੋਏ ਵੀ ਜਿਹੜੀ ਆ ਤਸਵੀਰਾਂ ਉਹ ਸਾਹਮਣੇ ਦਿਖਾਈ ਦੇ ਰਹੀਆਂ ਵੀ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਜਿਹੜੇ ਪੰਜਾਬ ਪੰਜਾਬ ਦੇ ਲੋਕ ਹੈਗੇ ਆ, ਪੰਜਾਬੀ ਹੈਗੇ ਆ, ਉਹ ਲੱਗੇ ਹੋਏ ਦਿਖਾਈ ਦੇ ਰਹੇ ਨੇ।
ਸਤਿਨਾਮ ਵਾਹਿਗੁਰੂ, ਤੇਰਾ ਗੁਰੂ ਭਲਾ ਕਰੇ ਤੇਰਾ।
ਚਾਹੇ ਹਰ ਵਰਗ ਦੇ ਜਿਹੜੇ ਲੋਕ ਆ ਇਹਦੇ ਵਿੱਚ ਜਿੰਨਾ ਵੀ ਯੋਗਦਾਨ ਪਾਉਣ ਦੀਆਂ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਵਿੱਚ ਵੀ ਲੱਗੇ ਹੋਏ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਜਿਹੜੀ ਆ ਉਹ ਨਾ ਮਹਿਸੂਸ ਹੋਵੇ ਤੇ ਬੰਨਾਂ ਨੂੰ ਪੂਰੀ ਤਰ੍ਹਾਂ ਪੱਕਾ ਕੀਤਾ ਜਾਵੇ, ਤਾਂ ਜੋ ਇਹਦਾ ਨੁਕਸਾਨ ਹੋਰ ਜਿਹੜੇ ਪਿੰਡਾਂ ਨੂੰ ਨਾ ਹੋ ਸਕੇ, ਖਾਸ ਤੌਰ ਤੇ ਫਿਰੋਜ਼ਪੁਰ ਸ਼ਹਿਰ ਨੂੰ ਵੀ ਇਹ ਨੁਕਸਾਨ ਨਾ ਪਹੁੰਚੇ। ਇਹ ਜਿਹੜੀਆਂ ਮਤਲਬ ਸੋਚ ਲੈ ਕੇ ਵੀ ਬੰਨਾਂ ਨੂੰ ਜਿਹੜੀ ਮਜ਼ਬੂਤੀ ਆ ਉਹ ਦਿੱਤੀ ਜਾ ਰਹੀ ਆ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਸਾਫ਼ ਤੌਰ ਤੇ ਦਿਖਾ ਰਹੇ ਹਾਂ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।